ਜਦੋਂ ਮੈਂ ਸ਼ੋਅ ਦੇ ਉੱਤੇ ਜਾ ਰਿਹਾ ਹੁੰਦਾ ਤਾਂ ਸ਼ਾਮ ਨੂੰ ਸੱਤ ਕੁ ਵਜੇ ਸਾਰਿਆਂ ਦੇ ਫੋਨਾਂ 'ਤੇ ਫੋਨ ਆਉਂਦਾ, ਉੱਤੇ ਲਿਖਿਆ ਹੁੰਦਾ ਮਾਂ, ਅਤੇ ਉਹ ਸਾਰੇ ਆਪਣੀਆਂ ਮਾਵਾਂ ਨਾਲ ਗੱਲ ਕਰਦੇ ਹੁੰਦੇ ਨੇ। ਇੱਕ ਮੇਰਾ ਜਿਹੜਾ ਫੋਨ ਆ ਉਹ ਬੰਦ ਹੁੰਦਾ। ਮੈਂ ਹੁਣ ਵੀ ਜੇ ਬਾਹਰ ਹੋਵਾਂ, ਪਤਾ ਨਹੀਂ ਲੱਗਦਾ ਹੁੰਦਾ ਵੀ ਕੋਈ ਮੈਨੂੰ ਪੁੱਛੂਗਾ ਵੀ ਤੂੰ ਖਾਣਾ ਖਾ ਲਿਆ। ਜਨਮ ਤੋਂ ਥੋੜ੍ਹੇ ਸਮੇਂ ਬਾਅਦ ਮੇਰੀ ਮਦਰ ਦੀ ਮੌਤ ਹੋ ਗਈ ਸੀ, ਹੈ ਨਾ।
ਹੂੰ।
ਮਾਂ ਦੇ ਪਿਆਰ ਨੂੰ ਮੈਂ ਹਮੇਸ਼ਾ ਤਰਸਦਾ ਰਿਹਾ, ਅੱਜ ਵੀ ਤਰਸਦਾ ਰਿਹਾ, ਹੈ ਨਾ।
ਅੱਜ ਵੀ? ਹੂੰ।
ਅਤੇ ਜਦੋਂ ਕਿਤੇ ਗੱਲ ਚੱਲਦੀ ਆ, ਭਾਵੇਂ ਦੇਖੋ ਅੱਖਾਂ ਦੇ ਵਿੱਚ ਤਾਂ ਅੱਜ ਵੀ ਇੱਕ ਮਾਂ ਦੀ ਮਮਤਾ ਨੂੰ ਤਰਾਸ ਰਿਹਾ ਮੈਂ ਅੱਜ ਵੀ, ਹੈ ਨਾ।
ਹੂੰ।
ਭਾਵੇਂ ਆਪਾਂ ਬਹੁਤ ਵੱਡਾ ਨਾਮ ਕਮਾ ਲਿਆ, ਬਹੁਤ ਵੱਡੇ ਪੱਧਰ 'ਤੇ ਚਲੇ ਗਏ, ਪਰ ਕਿਤੇ ਜਦੋਂ ਨੇੜੇ 'ਤੇ ਦੇਖਦਾ ਵੀ ਲੱਗਦਾ ਹੁੰਦਾ ਵੀ ਕਦੇ ਵੀ ਮਾਂ ਸ਼ਬਦ ਜਿਹੜੇ ਕਹਿੰਦੇ ਨੇ, ਜਦੋਂ ਮੇਰੇ ਦੋਸਤ ਨੇ ਜਾਂ ਮੇਰੀ ਟੀਮ ਵਾਲੇ ਮੁੰਡੇ ਨੇ, ਉਹ ਜਦੋਂ ਆਪਣੀਆਂ ਮਾਵਾਂ ਨਾਲ ਗੱਲ ਕਰਦੇ ਨੇ ਜਾਂ ਉਹ ਕਿਤੇ ਬਾਹਰ ਹੁੰਦੇ ਨੇ, ਉਹਨਾਂ ਨੂੰ ਫੋਨ ਆਉਂਦੇ ਨੇ ਉਹਨਾਂ ਦੀ ਮਾਵਾਂ ਦੇ, ਹੈ ਨਾ, ਅਤੇ ਮੇਰਾ ਫੋਨ ਖਾਲੀ ਪਿਆ ਹੁੰਦਾ।
ਹੂੰ। ਹੂੰ। ਹੂੰ।
ਜਦੋਂ ਮੈਂ ਸ਼ੋਅ ਦੇ ਉੱਤੇ ਜਾ ਰਿਹਾ ਹੁੰਦਾ ਤਾਂ ਸ਼ਾਮ ਨੂੰ ਸੱਤ ਕੁ ਵਜੇ ਸਾਰਿਆਂ ਦੇ ਫੋਨਾਂ 'ਤੇ ਫੋਨ ਆਉਂਦਾ, ਉੱਤੇ ਲਿਖਿਆ ਹੁੰਦਾ ਮਾਂ ਦਿਲ ਦੇ ਨਾਲ, ਹੈ ਨਾ, ਅਤੇ ਉਹ ਸਾਰੇ ਆਪਣੀਆਂ ਮਾਵਾਂ ਨਾਲ ਗੱਲ ਕਰਦੇ ਹੁੰਦੇ ਨੇ। ਇੱਕ ਮੇਰਾ ਜਿਹੜਾ ਫੋਨ ਆ ਉਹ ਬੰਦ ਹੁੰਦਾ, ਹੈ ਨਾ।
ਹੂੰ।
ਅਤੇ ਮੈਂ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣੇ, ਹੈ ਨਾ, ਅਤੇ ਮੈਂ ਸੋਚਦਾ ਹੁੰਦਾ, ਹੈ ਨਾ, ਬੈਠਾ ਬੈਠਾ ਮੇਰਾ ਮਨ ਬੜਾ ਖਰਾਬ ਹੁੰਦਾ ਅਤੇ ਮੈਂ ਚਾਹੁੰਦਾ ਵੀ ਕਾਸ਼ ਕਿਤੇ ਮੈਨੂੰ ਵੀ ਫੋਨ ਆਊਗਾ ਕਦੇ। ਮੇਰਾ ਇੰਤਜ਼ਾਰ ਅੱਜ ਵੀ ਹੈ।
ਹੂੰ। ਹੂੰ।
ਜਦੋਂ ਮੈਂ ਵਿਦੇਸ਼ਾਂ ਦੇ ਵਿੱਚ ਜਾਂਦਾ, ਮੇਰੇ ਨਾਲ ਸਾਰੇ ਜਾਂਦੇ ਨੇ ਅਤੇ ਉਹਨਾਂ ਦੀਆਂ ਮਾਵਾਂ ਫੋਨ ਕਰਦੀਆਂ ਨੇ, ਬੱਚਾ ਤੂੰ ਕਿੱਦਾਂ, ਪਰ ਮੈਨੂੰ ਫੋਨ ਨਹੀਂ ਆਉਂਦਾ।
ਹੂੰ।
ਮੈਂ ਹੁਣ ਵੀ ਜੇ ਬਾਹਰ ਹੋਵਾਂ, ਪਤਾ ਨਹੀਂ ਲੱਗਦਾ ਹੁੰਦਾ ਵੀ ਕੋਈ ਮੈਨੂੰ ਪੁੱਛੂਗਾ ਵੀ ਤੂੰ ਖਾਣਾ ਖਾ ਲਿਆ, ਅੱਛਾ ਕੋਈ ਪੁੱਛੂਗਾ ਵੀ ਤੂੰ ਠੀਕ ਹੈ। ਮੇਰਾ ਆਪਣਾ ਦਰਦ ਬਹੁਤ ਵੱਡਾ, ਇਸ ਦਰਦ ਕਰਕੇ ਮੈਂ ਇਹਨਾਂ ਭੈਣਾਂ ਦੇ ਵਿੱਚੋਂ, ਕੁੜੀਆਂ ਦੇ ਵਿੱਚੋਂ ਕਿਤੇ ਨਾ ਕਿਤੇ ਸਕੂਨ ਮਹਿਸੂਸ ਕਰਦਾ, ਹੈ ਨਾ, ਉਹਨਾਂ ਲੱਖਾਂ ਮਾਵਾਂ ਦੇ ਵਿੱਚੋਂ ਕਰਦਾ।
ਹੂੰ।
ਅਤੇ ਮੇਰਾ ਸਭ ਤੋਂ ਵੱਡਾ ਮੇਨ ਕਾਰਨ ਇਹੀ ਹੈ, ਮੈਂ ਖੁਦ ਇਹ ਦਰਦ ਹੰਢਾਇਆ ਅਤੇ ਮੈਂ ਨਹੀਂ ਚਾਹੁੰਦਾ ਵੀ ਇਹ ਦਰਦ ਹਰ ਧੀ ਭੈਣ ਦੇ ਉੱਤੇ ਆਵੇ ਜਾਂ ਇਹ ਦਰਦ ਹਰ ਇੱਕ 'ਤੇ ਆਵੇ, ਹੈ ਨਾ।
ਹੂੰ।
ਅਤੇ ਮੈਨੂੰ ਲੱਗਦਾ ਵੀ ਜੋ ਚੀਜ਼ਾਂ ਮੈਂ ਵੇਖੀਆਂ ਵੀ ਉਹ ਆਉਣ ਵਾਲਾ ਸਾਡਾ ਹੋਰ ਕੋਈ ਬੱਚਾ ਨਾ ਵੇਖੇ, ਗਰੀਬੀ ਦੇ ਵਿੱਚ ਕੋਈ ਬੱਚਾ ਨਾ ਪੜ੍ਹੇ, ਗਰੀਬੀ ਦੇ ਵਿੱਚ ਕੋਈ ਭੈਣ ਨਾ ਅੱਗੇ ਜਾਵੇ।
ਹੂੰ।
ਤਾਂ ਮੈਂ ਜਿੰਨੀ ਕੋਸ਼ਿਸ਼ ਕਰਦਾ ਗਾ, ਮੈਂ ਉਹ ਕੋਸ਼ਿਸ਼ ਉਹਨਾਂ ਨੂੰ ਖੁਸ਼ੀ ਦੇਣ ਦੇ ਲਈ ਆ, ਜੋ ਆਪਣੀਆਂ ਅਸੀਂ ਭਾਵੇਂ ਗਿੱਧਾ ਕਰਾਉਂਦੇ, ਤੀਆਂ ਕਰਾਉਂਦੇ ਹਾਂ, ਤਾਂ ਇਹਦੇ ਵਿੱਚ ਮੇਰਾ ਮੇਨ ਮਕਸਦ ਇਹੀ ਹੁੰਦਾ ਵੀ ਮੈਂ ਕਿਸੇ ਦਾ ਸਹਾਰਾ ਬਣਾ, ਕਿਸੇ ਨੂੰ ਗਮਾਂ 'ਚੋਂ ਕੱਢ ਕੇ ਉਹਨੂੰ ਖੁਸ਼ੀਆਂ ਵੱਲ ਲੈ ਕੇ ਆਵਾਂ।
ਹੂੰ।
ਅਤੇ ਜੇ ਮੈਂ ਕੋਈ ਵੀ ਮੈਂ ਕਮਾਈ ਵੀ ਕਰਦਾ, ਕਿਤੇ ਸ਼ੋਅ ਦੇ ਵਿੱਚ ਮੈਨੂੰ ਦੋ ਚਾਰ ਪੈਸੇ ਆਉਂਦੇ ਵੀ ਨੇ, ਉਹਦੇ ਵਿੱਚ ਮੈਂ ਖਰਚਾ ਕੱਢ ਕੇ ਮੈਂ ਸਾਰੀ ਕਿਤੇ ਨਾ ਕਿਤੇ ਕਿਸੇ ਲੋੜਵੰਦ ਬੱਚੇ ਨੂੰ ਉਹਦੀ ਪੜ੍ਹਾਈ ਦੀ ਫੀਸ ਭੇਜ ਦੇਣੀ, ਕਿਸੇ ਕੁੜੀ ਨੂੰ ਭੇਜ ਦੇਣੀ, ਕਿਵੇਂ ਨਾ ਕਿਵੇਂ ਕਰਕੇ ਮੈਂ ਸਾਰੀ ਜਿਹੜੀ ਚੀਜ਼ ਹੈ ਮੈਂ ਉਹਨਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ। ਬਹੁਤੇ ਜਦੋਂ ਆਪਾਂ ਤੀਆਂ ਦੇ ਮੇਲੇ 'ਤੇ ਸੰਧਾਰੇ ਦੇ ਰਹੇ ਹੁੰਦੇ ਹਾਂ, ਅਤੇ ਹੋ ਸਕਦਾ ਬਹੁਤੇ ਲੋਕ ਇਹ ਸੋਚਦੇ ਨੇ ਪਤਾ ਨਹੀਂ ਇਹ ਅਮੀਰ ਘਰਾਂ ਦੀਆਂ ਕੁੜੀਆਂ ਨੂੰ ਸੰਧਾਰੇ ਦਿੰਦੇ ਨੇ ਜਾਂ ਸੈਲੀਬ੍ਰਿਟੀ ਜਿਹਨੂੰ ਸ ਸੰਧਾਰੇ ਦਿੰਦੇ ਨੇ, ਪਰ ਉਹਨੂੰ ਗਰਾਊਂਡ ਪੱਧਰ 'ਤੇ ਇੰਨਾ ਕੋਈ ਦੇਖਦਾ।
ਹੂੰ। ਹੂੰ।
ਤੁਸੀਂ ਜਾਂਦੇ ਹੋ, ਤੁਸੀਂ ਦੇਖਦੇ ਹੋ ਵੀ ਉੱਥੇ ਹਰ ਇੱਕ ਧੀ ਨੂੰ ਸੰਧਾਰਾ ਮਿਲਦਾ, ਹਰ ਇੱਕ ਭੈਣ ਨੂੰ ਸਤਿਕਾਰ ਮਿਲਦਾ ਗਾ, ਹੈ ਨਾ।
ਹੂੰ। ਬਿਲਕੁਲ।
ਅਤੇ ਜਿਵੇਂ ਅਸੀਂ ਉੱਥੇ ਕੋਈ ਅਸੀਂ ਆਪਣੀ ਕੋਈ ਵਾਹ ਵਾਹ ਖੱਟਣ ਦੇ ਲਈ ਕੋਈ ਵੱਡੀਆਂ ਹਸਤੀਆਂ ਨੂੰ ਨਹੀਂ ਬੁਲਾਉਂਦੇ, ਹੈ ਨਾ। ਜਿਨ੍ਹਾਂ ਨੂੰ ਵੀ ਬੁਲਾਉਂਦੇ ਹਾਂ, ਕਿਤੇ ਨਾ ਕਿਤੇ ਉਹਨਾਂ ਦਾ ਸਾਡੇ ਉਸ ਮੰਚ ਦੇ ਨਾਲ ਕਿਤੇ ਨਾ ਕਿਤੇ ਲਗਾਅ ਹੁੰਦਾ। ਜਿਵੇਂ ਇਸ ਵਾਰ ਅਸੀਂ ਪਦਮ ਸ੍ਰੀ ਨਿਰਮਲ ਰਿਸ਼ੀ ਜੀ ਨੂੰ ਬੁਲਾਇਆ।
ਹੂੰ।
ਨਿਰਮਲ ਰਿਸ਼ੀ ਜੀ ਸਾਡੇ ਉਸ ਇਲਾਕੇ ਦੇ ਨੇ, ਮੇਰੇ ਨਾਲ ਦੇ ਪਿੰਡ ਦੇ ਖੀਵੇ ਦੇ ਨੇ ਉਹ।
ਹੂੰ। ਹੂੰ।
ਉਹਨਾਂ ਨੇ ਇਸ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ, ਬਹੁਤ ਵੱਡਾ ਮਾਣ ਵਾਲੀ ਗੱਲ ਆ। ਉਹੋ ਜਿਹੀਆਂ ਸ਼ਖਸੀਅਤਾਂ ਨੂੰ ਜਦੋਂ ਅਸੀਂ ਸਾਡੀਆਂ ਬੇਟੀਆਂ ਦੇ ਰੂਬਰੂ ਕਰਦੇ ਹਾਂ ਤਾਂ ਸਾਡੇ ਸਾਡੀਆਂ ਬੱਚੀਆਂ ਉਹਨਾਂ ਤੋਂ ਕੁਝ ਸਿੱਖਦੀਆਂ ਨੇ ਵੀ ਜਦੋਂ ਨਿਰਮਲ ਰਿਸ਼ੀ ਵਰਗੇ ਇਸ ਇਲਾਕੇ 'ਚੋਂ, ਟਿੱਬਿਆਂ ਦੇ ਪਿੰਡਾਂ 'ਚੋਂ ਉੱਠ ਕੇ ਇਸ ਲੈਵਲ 'ਤੇ ਜਾ ਸਕਦੇ, ਅਸੀਂ ਕਿਉਂ ਨਹੀਂ ਜਾ ਸਕਦੀਆਂ?
ਬਿਲਕੁਲ।
ਜਾਂ ਅਸੀਂ ਮਾਤਾ ਚਰਨ ਕੌਰ ਨੂੰ ਬੁਲਾਉਂਦੇ, ਉਹਨੂੰ ਪਿਆਰ ਕਰਦੇ ਹਾਂ, ਉਹ ਵੀ ਸਾਡੇ ਜ਼ਿਲ੍ਹੇ ਦਾ ਇੱਕ ਮਾਣ ਹੈ।
ਹੂੰ।
ਸਿੱਧੂ ਮੂਸੇਵਾਲੇ ਦੇ ਦੇ ਮਦਰ ਨੇ, ਉਹਨਾਂ ਨੇ ਇੱਕ ਕਿੱਡੇ ਵੱਡੇ ਫਨਕਾਰ ਨੂੰ ਜਨਮ ਦਿੱਤਾ, ਸਾਡੇ ਮਾਨਸਾ ਜ਼ਿਲ੍ਹੇ ਦਾ ਮਾਣ ਨੇ।
ਹੂੰ। ਬਿਲਕੁਲ।
ਉਹਨਾਂ ਨੂੰ ਉੱਥੇ ਅਸੀਂ ਤਾਂ ਬੁਲਾ ਕੇ ਰੂਬਰੂ ਕਰਦੇ ਹਾਂ। ਹੋਰ ਵੀ ਕਿੱਡੀਆਂ ਕਿੱਡੀਆਂ ਸ਼ਖਸੀਅਤਾਂ ਸਾਡੇ ਉਸ ਮੇਲੇ ਦੇ ਵਿੱਚ ਆਉਂਦੀਆਂ ਨੇ, ਤਾਂ ਅਸੀਂ ਉਹਨਾਂ ਦਾ ਬੁਲਾਉਣ ਦਾ ਕਾਰਨ ਕਿਤੇ ਨਾ ਕਿਤੇ ਇਹ ਹੁੰਦਾ ਵੀ ਸਾਡੀਆਂ ਬੱਚੀਆਂ ਉਹਨਾਂ ਤੋਂ ਬਹੁਤ ਸਾਰਾ ਕੁਝ ਸਿੱਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਆਉਣ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਆਪਣਾ ਨਾਮ ਰੌਸ਼ਨ ਕਰਨ।
ਹੂੰ। ਹੂੰ।